ਤੜਕੇ ਤੁਰ ਪੈਂਦੇ ਲੈ ਕੇ ਕਾਫਲਾ ਸੌ ਸੌ ਡੇਢ ਡੇਢ ਸੌ ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਲੋਕੀ ਆਉਂਦੇ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ।
ਹੋ ਜਾਂਦੀ ਆ।
ਆਹ ਦੇਖੋ ਜੀ ਕਾਫਲਾ ਜੀ, ਦੇਖੋ। ਆਹ ਜੀ ਸੀਐਮ ਸਾਹਿਬ ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਤੜਕੇ ਤੁਰ ਪੈਂਦੇ ਲੈ ਕੇ ਕਾਫਲਾ ਸੌ ਸੌ ਡੇਢ ਡੇਢ ਸੌ ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਲੋਕੀ ਆਉਂਦੇ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ।
ਹੋ ਜਾਂਦੀ ਆ।
ਆਹ ਦੇਖੋ ਜੀ ਕਾਫਲਾ ਜੀ, ਦੇਖੋ। ਆਹ ਜੀ ਸੀਐਮ ਸਾਹਿਬ ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।
ਤੜਕੇ ਤੁਰ ਪੈਂਦੇ ਲੈ ਕੇ ਕਾਫਲਾ ਸੌ ਸੌ ਡੇਢ ਡੇਢ ਸੌ ਗੱਡੀ ਦਾ, ਵਿੱਚ ਹੀ ਐਂਬੂਲੈਂਸਾਂ, ਵਿੱਚ ਹੀ ਫਾਇਰ ਬ੍ਰਿਗੇਡ ਵਾਲੀਆਂ, ਖੌਰੂ ਪਾਉਂਦੇ ਜਾਂਦੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੀ।
ਸਾਈਡ ਤੇ ਗੱਡੀ ਕਾਹਤੋਂ ਲਾਈ?
ਕੋਈ ਗੱਲ ਨਹੀਂ, ਸਾਈਡ ਤੇ ਆਪਾਂ ਨਹੀਂ ਬਣਾਏ ਨੇ ਇਹ ਨਵੇਂ, ਉੱਤੋਂ ਤਾਂ ਨਹੀਂ ਆਏ ਇਹ ਉੱਤਰ ਕੇ।
ਉਹ ਦੇਖ ਲੋਕੀ ਆਉਂਦੇ।
ਭਗਵੰਤ ਮਾਨ ਦੀ ਮਾਂ ਹੋਊਗੀ ਇਹ, ਦੇਖਿਓ, ਜਾਂ ਉਹਦੀ ਭੈਣ ਹੋਣੀ ਆ।
ਜ਼ੂਮ ਕਰ ਦੇਣਾ ਕੋਈ।
ਉਹਦੀ ਘਰ ਵਾਲੀ ਹੈ ਜੀ, ਦੇਖੋ।
ਹੋ ਜਾਂਦੀ ਆ।
ਆਹ ਦੇਖੋ ਜੀ ਕਾਫਲਾ ਜੀ, ਦੇਖੋ। ਆਹ ਜੀ ਸੀਐਮ ਸਾਹਿਬ ਦੀ,
ਕਿੰਨੀਆਂ ਗੱਡੀਆਂ ਨੇ ਓਏ!
ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋ।
ਪਹਿਲੀ ਵਾਰ ਦੇਖੀ ਆ ਮੈਂ।
ਐਂ ਚੱਲਦਾ ਸਿਸਟਮ। ਲੋਕਾਂ ਦਾ ਪੈਸਾ, ਕਿੰਨਾ ਪੈਸਾ ਖਰਾਬ ਕਰ ਰਹੇ ਨੇ ਯਾਰ, ਕਮਾਲ ਦੀ ਗੱਲ ਆ।